ਇੱਕ ਮਿੰਟ, ਸਾਰੇ ਚੁੱਪ ਕਰ ਜਿਓ।
ਇੱਕ ਮਿੰਟ, ਵੀਡੀਓ ਬਣਾ ਲੈਣ ਮਾੜੀ ਜਿਹੀ, ਇੱਕ ਮਿੰਟ ਰੁਕ ਜਾਓ।
ਜਿਹੜਾ ਅੱਜ ਮੋਗਾ ਜ਼ਿਲ੍ਹੇ ਵੱਲੋਂ ਸਮਾਨ ਆਇਆ ਅੱਜ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ, ਬਲਾਕ ਕਾਹਨੂੰਵਾਨ ਦੇ ਵਿੱਚ, ਪਿੰਡ ਨਾਨੂ ਜਾਂ ਨਾਲ ਦੇ ਪਿੰਡ ਜਿਹੜੇ ਆਪਣੇ, ਇਹ ਕਿਸ ਤਰੀਕੇ ਨਾਲ ਸਮਾਨ ਵੰਡ ਰਹੇ ਆਪਾਂ ਜੀ?
ਹਾਂਜੀ। ਹਾਂਜੀ। ਸਮਾਨ ਜੀ, ਇਹ ਪਹਿਲੇ ਤਾਂ ਅਸੀਂ ਸਾਰਾ ਸਰਵੇ ਕਰਕੇ ਉਹਨਾਂ ਦੀ ਲਿਸਟ ਬਣਾਈ ਆ।
ਠੀਕ ਹੈ ਜੀ।
ਫਿਰ ਬਕਾਇਦਾ ਉਹਨਾਂ ਦੇ ਨੰਬਰ ਲਿਖ ਕੇ ਉਹਨਾਂ ਨੂੰ ਫਿਰ ਸਮਾਨ ਦੇ ਰਹੇ ਆ ਔਰ ਜਿਹਦਾ ਨੰਬਰ ਲਿਖਿਆ ਉਹਨੂੰ ਹੀ ਦੇ ਰਹੇ ਆ, ਦੂਜੇ ਕਿਸੇ ਨੂੰ ਨਹੀਂ ਦੇ ਰਹੇ। ਰੂਟੀਨ ਨਾਲ ਜਿਹੜੇ ਗਰੀਬ ਲੋਕ ਯੋਗ ਹੈ, ਜਿਹਨਾਂ ਨੂੰ ਸਮਾਨ, ਉਹਨਾਂ ਨੂੰ ਸਮਾਨ ਪਹੁੰਚ ਰਿਹਾ ਜੀ।
ਠੀਕ ਹੈ ਜੀ, ਧੰਨਵਾਦ।
ਸਾਰੇ ਭਰਾਵਾਂ ਦਾ ਜਿਹੜੇ ਇੱਥੇ ਪਹੁੰਚੇ ਆ, ਇਹਨਾਂ ਨੂੰ ਮੈਂ ਪਹਿਲੇ ਇਲਾਕਾ ਦਿਖਾਉਣ ਦਾ ਮਕਸਦ ਇਹ ਹੈ ਵੀ ਜੇ ਲੋਕਾਂ ਗਰੀਬ ਜਿਹੜੇ ਲੋਕ ਸਾਨੂੰ ਸਮਾਨ ਭੇਜਦੇ ਪਏ, ਸਹੀ ਜਗ੍ਹਾ ਪਹੁੰਚਦਾ ਕਿ ਨਹੀਂ ਪਹੁੰਚਦਾ। ਮੈਂ ਇਹਨਾਂ ਨੂੰ ਸਾਰਾ ਇਲਾਕਾ ਦਿਖਾਇਆ। ਫਿਰ ਇਹਨਾਂ ਲੋਕਾਂ, ਇਹ ਸਾਡੇ ਭਰਾ ਨੇ ਸਾਰੇ, ਲਗਭਗ ਸਾਨੂੰ ਮੇਰੇ ਸਾਰੇ ਜਾਣਦੇ ਆ, ਸਾਡੇ ਜਾਣਕਾਰ ਨੇ। ਇਹਨਾਂ ਸਾਰੇ ਭਰਾਵਾਂ ਨੂੰ, ਇਹਨਾਂ ਨੂੰ ਲੋੜਵੰਦ ਚੀਜ਼ ਇਹਨਾਂ ਨੂੰ ਜ਼ਰੂਰ ਪਹੁੰਚਾਈ ਜਾਊਗੀ। ਕਣਕ ਜੋ ਵੀ ਰਾਸ਼ਨ ਇਹਨਾਂ ਨੂੰ ਪਹੁੰਚਾਇਆ ਜਾਊਗਾ ਅੱਜ। ਉਹ ਅਸੀਂ ਕਰਕੇ ਤੇ ਇਹਨਾਂ ਨੂੰ ਬੁਲਾ ਕੇ ਤੇ ਇਹਨਾਂ ਨੂੰ ਸਾਰਿਆਂ ਨੂੰ ਦੇਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦ ਕਰਦਾ ਵੀ ਮੋਗਾ ਜ਼ਿਲ੍ਹਾ, ਨਿਹਾਲ ਸਿੰਘ ਵਾਲਾ ਮੋਗਾ, ਮੋਗਾ 2, ਮੋਗਾ ਪੁਰਾਣਾ ਤੇ ਧਰਮਕੋਟ ਤੇ ਬਾਘਾ ਪੁਰਾਣਾ, ਇਹ ਸਾਰੇ ਭਰਾ ਸਾਡੇ ਕੋਲ ਪਹੁੰਚੇ ਆ।
ਬਾਘਾ ਪੁਰਾਣਾ।
ਜਿਹੜੀ ਗੱਲ ਅਸੀਂ ਜਥੇਬੰਦੀ ਜਿਹੜਾ ਉਗਰਾਹਾਂ ਸਾਹਿਬ ਦੇ ਹੁਕਮਾਂ ਅਨੁਸਾਰ ਇਹ ਸਾਡੇ ਕੋਲ ਪਹੁੰਚੇ ਆ ਤੇ ਸਾਡੀ ਕੋਸ਼ਿਸ਼ ਇਹ ਆ ਵੀ ਅਸੀਂ ਇਹਨਾਂ ਨੂੰ ਸਾਰਾ ਇਲਾਕਾ ਦਿਖਾਈਏ ਤੇ ਜਿਹਨਾਂ ਲੋਕਾਂ ਨੂੰ ਲੋੜ ਹੈ ਉਹਨਾਂ ਦੇ ਘਰ ਘਰ ਸਮਾਨ ਪਹੁੰਚਾਈਏ। ਉਸੇ ਗਤੀਵਿਧੀ ਨਾਲ ਇਹਨਾਂ ਨੂੰ ਮੈਂ ਲੈ ਕੇ ਤੇ ਸਾਰਾ ਇਲਾਕਾ ਦਿਖਾ ਰਿਹਾ। ਮੈਂ ਇਹਨਾਂ ਭਰਾਵਾਂ ਦਾ ਔਰ ਉਗਰਾਹਾਂ ਜਥੇਬੰਦੀ ਦੇ ਪ੍ਰਧਾਨ, ਸੂਬਾ ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਭਰਾਵੋ, ਉਸ ਜਗ੍ਹਾ ਤੇ ਖੜੇ ਆ ਜਿੱਥੇ ਬਿਲਕੁਲ ਗੰਨੇ ਦੀ ਬਰਬਾਦੀ ਆ। ਬਕਤਾਂ ਪਿੰਡ, ਕਾਹਨੂੰਵਾਨ ਬਲਾਕ, ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ। ਦਲੀਪ ਸਿੰਘ ਪ੍ਰਧਾਨ ਸਾਡੇ ਨਾਲ ਹੈ, ਕਾਹਨੂੰਵਾਲ ਬਲਾਕ ਦੇ ਆਗੂ। ਯਾਨੀ ਇਹ ਸਾਨੂੰ ਪਹਿਲਾਂ 10 ਕੁ ਜਾਣੇ ਆ, ਅਸੀਂ ਸਾਧਨ ਇੱਕ ਥਾਂ ਰਾਤ ਦੇ ਘਲਿਆਰੇ ਹੋਏ ਆ, ਤੂੜੀ ਦੇ ਟਰੱਕ, ਫੀਡ, ਲੀੜਾ ਕੱਪੜਾ ਜੋ ਲਿਆਂਦੀ ਆ ਰਸਦ, ਕਣਕ ਵਗੈਰਾ ਉਹ ਸਾਡੀ ਖੜੀ ਆ। ਜਿੰਨੀ ਕਣਕ ਦੀ ਲੋੜ ਆ ਉਨੀ ਇਹਨਾਂ ਨੇ ਮੰਗਾਈ ਆ, ਵੱਧ ਕਣਕ ਨਹੀਂ ਮੰਗਾਈ ਗਈ। ਵੀ ਸਾਡੀ ਬਸ 200-175 ਮਣ ਕਣਕ ਸਾਨੂੰ ਚਾਹੀਦੀ ਆ, ਉਹ ਕਣਕ ਇਹਨਾਂ ਕੋਲੇ ਅਸੀਂ ਪਹੁੰਚਦੀ ਕੀਤੀ ਆ। ਆਪ ਹੱਥੀਂ ਵੰਡਾਂਗੇ ਕੱਲੇ ਕੱਲੇ ਜਿਹੜੇ ਬੰਦੇ ਨੂੰ ਸੱਦ ਕੇ, ਕਿਸਾਨ ਨੂੰ, ਮਜ਼ਦੂਰ ਨੂੰ, ਜਿਹਨੂੰ ਵੀ ਲੋੜ ਆ। ਸਭ ਤੋਂ ਪਹਿਲਾਂ ਮਜ਼ਦੂਰ ਨੂੰ ਤੇ ਛੋਟੇ ਕਿਸਾਨ ਨੂੰ, ਉਹਨਾਂ ਨੂੰ ਵੰਡੀ ਜਾਣੀ ਆ। ਜੇ ਉਦੋਂ ਉੱਤੇ ਵੱਧਦੀ ਆ ਤੇ ਉਦੋਂ ਬਾਅਦ ਉਹਨਾਂ ਵਿੱਚ ਵੰਡੀ ਜਾਊਗੀ। ਤੇ ਜਿਹੜਾ ਇਹਨਾਂ ਦਾ ਆਹ ਨੁਕਸਾਨ ਹੈ ਗੰਨੇ ਦਾ, ਇਹ ਦਿਖਾਉਣ ਤਾਂ ਲਿਆ ਵੀ ਮਾਰਚ ਮਹੀਨੇ ਦੇ ਵਿੱਚ ਇਹਨਾਂ ਨੂੰ ਜ਼ਰੂਰਤ ਪੈਣੀ ਹੈ ਗੰਨੇ ਦੇ ਬੀਜ ਦੀ। ਸਭ ਤੋਂ ਵੱਡੀ ਸਮੱਸਿਆ ਗੰਨੇ ਦੇ ਬੀਜ ਵਾਲੀ ਆ। ਹਜੇ ਗੰਨੇ ਦੇ ਵਿੱਚ ਇੱਕ ਇੱਕ ਡੇਢ ਡੇਢ ਫੁੱਟ ਪਾਣੀ ਵੀ ਖੜਾ ਹੈ ਤੇ ਮਹੀਨਾ ਲੱਗ ਜਾਣਾ ਇਹਨੂੰ ਸੁੱਕਣ ਨੂੰ, ਜੇ ਗਾਂਹ ਰੱਬ ਕਿਰਪਾ ਰੱਖੇ ਜਾਂ ਸਰਕਾਰਾਂ ਅਣਗਹਿਲੀਆਂ ਨਾ ਕਰਨ। ਤੇ ਇਹ ਕੋਈ ਕੁਦਰਤੀ ਹੜ੍ਹ ਨਹੀਂ, ਸਰਕਾਰਾਂ ਦੇ ਲਿਆਂਦੇ ਹੋਏ ਹੜ੍ਹ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜਿਹੜਾ 1000 ਪਿੰਡ ਹੜ੍ਹ ਮਾਰੇ ਜਿਹੜਾ ਏਰੀਆ ਸੀਗਾ, 1000 ਪਿੰਡ ਦਾ ਜੁੰਮਾ ਚੱਕਿਆ ਸੀ ਕਿ 1000 ਪਿੰਡ ਦੀ ਅਸੀਂ ਕਣਕ ਵੀ ਬਿਜਾਵਾਂਗੇ, ਅਸੀਂ ਲੀੜੇ ਲੱਤੇ ਦੀ ਹਰ ਕਿਸਮ ਦੀ ਹੜ੍ਹ ਮਾਰੇ ਲੋਕਾਂ ਦੀ ਮਦਦ ਵੀ ਕਰਾਂਗੇ।
ਉਸੇ ਕੜੀ ਅਧੀਨ ਅੱਜ ਅਸੀਂ ਕਾਹਨੂੰਆਣੇ ਬਲਾਕ ਦੇ ਵਿੱਚ ਪੰਜਵੀਂ ਖੇਪ ਲੈ ਕੇ ਆਏ ਆ। ਉਹਦੇ ਵਿੱਚ ਅਸੀਂ ਆ ਭੈਣਾਂ ਨੂੰ ਤੇ ਭਰਾਵਾਂ ਨੂੰ ਕਣਕ ਵੰਡ ਰਹੇ ਹਾਂ। ਇਸੇ ਤਰ੍ਹਾਂ ਸ਼ਾਲਾ ਬਲਾਕ ਦੇ ਵਿੱਚ ਤੂੜੀ ਵੰਡ ਰਹੇ ਹਾਂ। ਸੋ ਸਾਰੇ ਹੀ ਦਾਨੀ ਸੱਜਣਾਂ ਨੂੰ ਬੇਨਤੀ ਹੈ ਕਿ ਜੇ ਕੋਈ ਦਾਨ ਕਰਨਾ ਹੈ ਤੇ ਦਾਨ ਟਿਕਾਣੇ ਲੱਗਣਾ ਚਾਹੀਦਾ ਹੈ, ਲੋੜਵੰਦਾਂ ਤੱਕ ਪਹੁੰਚਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅੱਜ ਜਿਹੜਾ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਹੜ੍ਹ ਪੀੜਤਾਂ ਨੂੰ ਸਮਾਨ ਵੰਡਿਆ ਜਾ ਰਿਹਾ BKU ਏਕਤਾ ਉਗਰਾਹਾਂ ਵੱਲੋਂ, ਉਹ ਪੂਰਾ ਇੱਕ ਯੋਜਨਾਬੱਧ ਤਰੀਕੇ ਨਾਲ ਵੰਡਿਆ ਜਾ ਰਿਹਾ। ਜਿੰਨੀ ਵੀ ਇਹ ਸੰਗਤ ਇੱਥੇ ਸਮਾਨ ਲੈਣ ਆਈ ਆ, ਉਹਨਾਂ ਸਾਰਿਆਂ ਤੋਂ ਪਹਿਲਾਂ ਨਾਂ, ਨੰਬਰ, ਉਹਨਾਂ ਦੇ ਪਰਿਵਾਰ ਦੇ ਜੀ ਨੋਟ ਕੀਤੇ ਜਾਂਦੇ ਆ। ਇਸ ਕਰਕੇ ਨੰਬਰ ਸਾਰੇ ਨਾਂ ਨੋਟ ਕਰਕੇ ਫਿਰ ਉਸ ਪਰਿਵਾਰ ਨੂੰ ਕਣਕ, ਕੱਪੜੇ, ਨਵੇਂ ਸੂਟ, ਕੰਬਲ, ਤੂੜੀ, ਇਹ ਸਾਰਾ ਸਮਾਨ ਵੰਡਿਆ ਜਾ ਰਿਹਾ, ਜੋ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੋਏ ਆ। ਇਸ ਬਲਾਕ ਦੇ ਪ੍ਰਧਾਨ ਵੀ ਸਾਡੇ ਨਾਲ ਦਲੀਪ ਸਿੰਘ, ਉਹ ਵੀ ਸਾਡੇ ਨਾਲ ਇੱਥੇ ਹੋਏ ਆ ਤੇ ਸਾਡੇ ਮੋਗਾ ਜ਼ਿਲ੍ਹੇ ਦੇ ਜਨਰਲ ਸਕੱਤਰ ਗੁਰਮੀਤ ਸਿੰਘ ਕਿਸ਼ਨਪੁਰਾ ਵੀ ਸਾਡੇ ਨਾਲ ਇੱਥੇ ਪਹੁੰਚੇ ਹੋਏ ਆ। ਧੰਨਵਾਦ ਜੀ।